ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੀਟੀਸੀ ਰੱਦ ਕਰੋ, ਰੱਦ ਕਰੋ।
ਵੇਰਕਾ ਮਿਲਕ ਪਲਾਂਟ ਆਊਟਸੋਰਸ ਯੂਨੀਅਨ ਵੱਲੋਂ ਘਣੀਏ ਕੇ ਬਾਂਗਰ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ, ਸਰਕਾਰ ਨਿੱਜੀਕਰਨ ਦੀ ਨੀਤੀ ਕਰੇ ਬੰਦ, ਬਾਈ ਜਨਵਰੀ ਨੂੰ ਪਲਾਂਟ ਬੰਦ ਰੱਖਣ ਦਾ ਕੀਤਾ ਐਲਾਨ। ਵੇਰਕਾ ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗਰ ਵਿਖੇ ਬਲਾਕ ਪ੍ਰਧਾਨ ਜਗਜੀਤ ਸਿੰਘ ਦੀ ਅਗਵਾਈ 'ਚ ਆਪਣੀਆਂ ਮੰਗਾਂ ਨੂੰ ਲੈ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਪ੍ਰਧਾਨ ਜਗਜੀਤ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੀ ਭਰਾਤਰੀ ਜਥੇਬੰਦੀ ਮਿਲਕ ਫੈਡ ਤੇ ਮਿਲਕ ਪਲਾਂਟ ਯੂਨੀਅਨ ਦੇ ਸਾਥੀ ਪਿਛਲੇ ਬਾਰਾਂ ਦਿਨਾਂ ਤੋਂ ਮੋਹਾਲੀ ਧਰਨੇ ਤੇ ਬੈਠੇ ਹੋਏ ਹਨ ਅਤੇ ਮਿਲਕ ਫੈਡ ਚੇਅਰਮੈਨ ਵੱਲੋਂ Milk Fed Board of Directors the meeting ਜੋ ਸੋਲਾਂ ਦੋ ਦੋ ਹਜ਼ਾਰ ਚੌਵੀ ਚ ਹੋਈ ਸੀ, ਕਰਮਚਾਰੀ ਸੇਵਾ ਨਿਯਮ ਦੋ ਹਜ਼ਾਰ ਤੇਈ ਨੂੰ ਪਾਸ ਕੀਤਾ ਗਿਆ ਸੀ, ਜਿਸ ਨੂੰ ਰਜਿਸਟਰਾਰ ਸਰਕਾਰੀ ਸਭਾਵਾਂ ਕੋਲ ਪ੍ਰਵਾਨਗੀ ਹਿੱਤ ਭੇਜਿਆ ਗਿਆ ਸੀ, ਪਰੰਤੂ ਰਜਿਸਟਰਾਰ ਸਹਿਕਾਰੀ ਸਭਾਵਾਂ ਵੱਲੋਂ ਇਹਨਾਂ ਨਿਯਮਾਂ ਦੀ ਪ੍ਰਵਾਨਗੀ ਦੇਣ ਦੀ ਬਜਾਏ ਉਹਨਾਂ ਨੂੰ ਟਾਲ ਮਟੋਲ ਕੀਤਾ ਜਾ ਰਿਹਾ ਹੈ ਤੇ ਮਿਲਕ ਫੈਡ ਦੀ ਮੈਨੇਜਮੈਂਟ ਵੀ ਇਸ ਮਾਮਲੇ ਦੇ ਹੱਲ ਲਈ ਸੰਜੀਦਾ ਨਹੀਂ ਜਾਪਦੀ, ਜਿਸ ਕਰਕੇ ਯੂਨੀਅਨ ਵੱਲੋਂ ਲਗਾਤਾਰ ਮੋਰਚਾ, ਧਰਨਾ, ਪ੍ਰਦਰਸ਼ਨ ਜਾਰੀ ਹੈ ਅਤੇ ਵੇਰਕਾ ਮਿਲਕ ਅਤੇ cattle feed plant outsource union ਇਸ ਧਰਨੇ ਦੀ ਹਮਾਇਤ ਕਰਦੀ ਹੈ ਤੇ ਵੇਰਕਾ ਮਿਲਕ ਤੇ ਕੈਟਲ ਫੀਡ ਆਊਟਸੋਰਸ ਯੂਨੀਅਨ ਪੰਜਾਬ ਵੱਲੋਂ ਲਗਾਤਾਰ ਮੋਹਾਲੀ ਧਰਨੇ ਵਿੱਚ ਸ਼ਮੂਲੀਅਤ ਕਰਦਿਆਂ ਬਾਈ ਜਨਵਰੀ ਬੁੱਧਵਾਰ ਨੂੰ ਪੂਰੇ ਪੰਜਾਬ ਦੇ ਸਮੂਹ ਪਲਾਂਟਾਂ ਵਿੱਚ ਮੁਕੰਮਲ ਹੜਤਾਲ ਕੀਤੀ ਜਾਵੇਗੀ ਅਤੇ ਪੱਕੇ ਮੋਰਚੇ ਲਗਾਏ ਜਾਣਗੇ ਅਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਐਮਡੀ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਟੀਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਵੇਰਕਾ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਘਣੀਏ ਕੇ ਬਾਂਗਰ ਤੋਂ ਪਲਾਂਟ ਪ੍ਰਧਾਨ। ਅੱਜ ਸਾਡੇ ਜਥੇਬੰਦੀ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ। ਇੱਕ ਕੋਸਟ ਟੂ ਕੰਪਨੀ ਹੈ ਸੀਟੀਸੀ, ਜਿਹੜੀ ਸਾਡੇ ਮਿਲਕ ਫੈਡ ਦੇ ਵਿੱਚ ਮਨਜੀਤ ਸਿੰਘ ਬਰਾੜ ਐਮਡੀ ਸਾਹਿਬ ਸੀ, ਦੋ ਹਜ਼ਾਰ ਅਠਾਰਾਂ ਰੂਲ ਲਾਗੂ ਕੀਤਾ ਗਿਆ ਵਾ। ਉਹ ਬਹੁਤ ਹੀ ਮਾੜੀ ਨੀਤੀ ਆ। ਉਹਦੇ ਖਿਲਾਫ ਪੂਰੇ ਹੀ ਪੰਜਾਬ ਦੇ ਵਿੱਚ ਮੁਹਿੰਮ ਚੱਲ ਪਈ ਆ ਕਿ ਸੀਟੀਸੀ ਮਿਲਕ ਫੈਡ ਦੇ ਵਿੱਚੋਂ ਖਤਮ ਕਰ ਦਿੱਤੀ ਜਾਵੇ।
ਪਿਛਲੇ ਲੰਮੇ ਸਮੇਂ ਤੋਂ ਗਿਆਰਾਂ ਪਿਛਲੇ ਗਿਆਰਾਂ ਦਿਨਾਂ ਤੋਂ ਜੋ ਮੋਹਾਲੀ ਪਲਾਂਟ ਦੇ ਬਾਹਰ ਸਾਡਾ ਸੀਟੀਸੀ ਯੂਨੀਅਨ ਦਾ ਧਰਨਾ ਚੱਲ ਰਿਹਾ ਵਾ, ਉਹਦੇ ਸਮਰਥਨ ਦੇ ਵਿੱਚ ਅੱਜ ਵੇਰਕਾ ਮਿਲਕ ਅਤੇ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਵੀ ਪੂਰੀ ਹਮਾਇਤ ਕਰ ਦਿੱਤੀ ਗਈ ਆ। ਪਿਛਲੇ ਦਿਨਾਂ ਦੌਰਾਨ ਪਲਾਂਟ ਕਮੇਟੀਆਂ ਵੀ ਉੱਥੇ ਹੋ ਗਈਆਂ ਮੋਹਾਲੀ ਪਲਾਂਟ ਦੇ ਬਾਹਰ, ਪਰ ਸਰਕਾਰ ਵੱਲੋਂ ਅਜੇ ਤੱਕ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ ਸੀਟੀਸੀ ਮੁਲਾਜ਼ਮਾਂ ਦੀ। ਇੱਕ ਪੰਜਾਬ ਸਰਕਾਰ ਮਿਲਕ ਮੁੱਖ ਮੰਤਰੀ ਪੰਜਾਬ ਦਾ ਮਹਿਕਮਾ ਹੋਵੇ ਤੇ ਮੁੱਖ ਮੰਤਰੀ ਸਾਹਿਬ ਮੀਟਿੰਗ ਨਾ ਦੇਣ, ਇਹ ਵੀ ਬਹੁਤ ਮਾੜੀ ਗੱਲ ਆ। ਬੋਰਡ ਆਫ ਡਾਇਰੈਕਟਰਾਂ ਨੇ ਪਿਛਲੇ ਸਾਲ ਫਰਵਰੀ ਮਹੀਨੇ ਮਤਾ ਪਾਸ ਕਰਕੇ ਭੇਜਿਆ ਸੀ ਕਿ ਸੀਟੀਸੀ ਨੂੰ ਮੁੱਢ ਤੋਂ ਹੀ ਖਤਮ ਕਰ ਦਿੱਤਾ ਜਾਵੇ। ਜੋ ਵਰਕਰਾਂ ਦੀ ਸੀਟੀਸੀ ਖਤਮ ਹੋਊਗੀ ਤੇ ਮਿਲਕ ਫੈਡ ਬਚੂਗੀ, ਪਰ ਆਰਸੀਐਸ ਵੱਲੋਂ ਇਸ ਫਾਈਲ ਤੇ ਸਾਈਨ ਨਹੀਂ ਕੀਤੇ ਜਾ ਰਹੇ। ਨਾ ਮੁੱਖ ਮੰਤਰੀ ਪੰਜਾਬ ਨੇ ਮੀਟਿੰਗ ਦਾ ਸਮਾਂ ਦਿੱਤਾ ਅਜੇ ਤੱਕ। ਤੇ ਜੇ ਮੁੱਖ ਮੰਤਰੀ ਪੰਜਾਬ ਨੇ ਇਹ ਸੀਟੀਸੀ ਨੂੰ ਰੱਦ ਨਾ ਕਰਵਾਇਆ ਜਾਂ ਸੀਟੀਸੀ ਮਿਲਕ ਫੈਡ ਦੇ ਵਿੱਚੋਂ ਰੱਦ ਨਾ ਹੋਈ, ਫਿਰ ਕਿਸਾਨੀ ਵੀ ਡੁੱਬ ਸਕਦੀ ਆ, ਪਾਰਟੀਸ਼ਨ ਹੋ ਜੂਗੀ, ਵੇਰਕਾ ਜਿਹੜਾ ਪ੍ਰਾਈਵੇਟ ਅਦਾਰਾ ਵੀ ਬਣ ਸਕਦਾ ਵਾ। ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਆ, ਜੇ ਗੱਲ ਤੇ ਗੌਰ ਨਾ ਕੀਤਾ ਗਿਆ ਤੇ ਅਗਲੀ ਹਫਤੇ ਤੋਂ ਬੁੱਧਵਾਰ ਤੋਂ ਤਿੱਖਾ ਸੰਘਰਸ਼ ਕਰ ਦਿੱਤਾ ਜਾਊਗਾ। ਅਣਮਿੱਥੇ ਸਮੇਂ ਵਾਸਤੇ ਜਨਰਲ ਮੈਨੇਜਰ ਘਣੀਆਂ ਕੇ ਬਾਂਗਰ ਜਾਂ ਪੂਰੇ ਪੰਜਾਬ ਦੇ ਵਿੱਚ ਜੀਐਮ ਸਾਹਿਬ ਦੇ ਦਫ਼ਤਰ ਦੇ ਬਾਹਰ ਹੀ ਪੱਕਾ ਮੋਰਚਾ ਲਾ ਦਿੱਤਾ ਜਾਊਗਾ ਤੇ ਪਲਾਂਟ ਵੀ ਓਨੇ ਦਿਨ ਬੰਦ ਰਹੂਗਾ। ਜੋ ਵੀ ਨੁਕਸਾਨ ਹੋਊਗਾ, ਉਹ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਤੇ ਮੇਰੀ ਸਮੂਹ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਆ, ਇਸ ਮੁਹਿੰਮ ਦਾ ਜਿਹੜਾ ਹਿੱਸਾ ਬਣੋ। ਅਸੀਂ ਕਿਸਾਨਾਂ ਤੱਕ ਵੀ ਅਪਰੋਚ ਕਰ ਰਹੇ ਹਾਂ ਕਿ ਇਸ ਮੁਹਿੰਮ ਦਾ ਜਿਹੜਾ ਹਿੱਸਾ ਬਣਿਆ ਜਾਵੇ ਕਿ ਇਹ ਅਦਾਰਾ ਬਚੂਗਾ ਤੇ ਕਿਸਾਨੀ ਦਾ ਅਦਾਰਾ ਬਚੂਗਾ, ਨਹੀਂ ਤਾਂ ਕਿਸਾਨੀ ਵੀ ਡੁੱਬ ਜੂਗੀ। ਜੇ ਮਿਲਕ ਵੇਰਕਾ ਡੁੱਬੂਗਾ ਤੇ ਕਿਸਾਨੀ ਵੀ ਡੁੱਬ ਜੂਗੀ। ਇਹ ਸਹਿਕਾਰਤਾ ਦੇ ਡਿਪਾਰਟਮੈਂਟ ਨੇ ਤਿੰਨ ਚਾਰ, ਇਹ ਉੱਥੇ ਵੀ ਕੋਸਟ ਟੂ ਕੰਪਨੀ ਜਿਹੜੀ ਸੀਟੀਸੀ ਲਾਗੂ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਇਹ ਬਹੁਤ ਹੀ ਮਾੜੀ ਨੀਤੀ ਆ। ਮਿਲਕ ਫੈਡ ਇਹ ਪਹਿਲਾਂ ਭੁਗਤ ਚੁੱਕੀ ਹੈ ਦੋ ਹਜ਼ਾਰ ਅਠਾਰਾਂ ਤੋਂ। ਇਹਦੇ ਵਿੱਚ ਵਰਕਰਾਂ ਨੂੰ ਤਨਖਾਹ ਉਹੀ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ ਬਸ, ਇਹਦੇ ਤੋਂ ਉੱਪਰ ਤਨਖਾਹ ਨਹੀਂ ਜਾ ਰਹੀ। ਇਹ ਕੰਪਨੀ ਫਾਇਦੇ 'ਚ ਜਾਊਗੀ ਤੇ ਤਨਖਾਹਾਂ ਵਧਣਗੀਆਂ, ਜੇ ਕੰਪਨੀ ਨਹੀਂ ਫਾਇਦੇ 'ਚ ਜਾਊਗੀ ਤੇ ਵਰਕਰ ਨੂੰ ਕੁਛ ਨਹੀਂ ਮਿਲੂਗਾ ਕਿਸੇ ਨੂੰ ਵੀ। ਤੇ ਜੇ ਨਾ ਰੱਦ ਹੋਈ ਤੇ ਵੇਰਕਾ ਵੀ ਡੁੱਬ ਜਾਊਗੀ ਤੇ ਜੋ ਵੇਰਕਾ 'ਚ ਮੁਲਾਜ਼ਮ ਕੰਮ ਕਰ ਰਹੇ ਆ, ਸਭ ਡੁੱਬ ਜਾਣਗੇ, ਜਦੋਂ ਇਹ ਪ੍ਰਾਈਵੇਟ ਜਾਂ ਅਮੂਲ ਤੇ ਜਾਂ ਹੋਰ ਕਿਸੇ ਦੇ ਹਿੱਸੇ ਚਲੇ ਗਿਆ ਵੇਰਕਾ ਨੂੰ। ਤੇ ਪੰਜਾਬ ਸਰਕਾਰ ਕਹਿੰਦੀ ਕਿ ਵੇਰਕਾ ਕਮਾਊ ਪੁੱਤ ਆ, ਤੇ ਪਰ ਅਜੇ ਤੱਕ ਪੰਜਾਬ ਸਰਕਾਰ ਨੇ ਇਹਨੂੰ ਕਮਾਊ ਪੁੱਤ ਨਹੀਂ ਸਮਝਿਆ। ਇਹਨੂੰ ਤੇ ਇੱਕ ਆਇਆ ਕਿ ਬਾਹਰ ਦਾ ਸਹਿਕਾਰਤਾ ਡਿਪਾਰਟਮੈਂਟ ਆ, ਸਾਡਾ ਡਿਪਾਰਟਮੈਂਟ ਖੁਦ ਕਮਾਈ ਕਰਕੇ ਸਰਕਾਰ ਨੂੰ ਦੇ ਰਿਹਾ ਵਾ, ਪਰ ਸਰਕਾਰ ਇਹ ਸਮਝ ਨਹੀਂ ਰਹੀ। ਤੇ ਮੇਰੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਕਿ ਸੀਟੀਸੀ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ, ਨਹੀਂ ਤਾਂ ਤਿੱਖਾ ਸੰਘਰਸ਼ ਕਰਕੇ ਜੋ ਵੀ ਅਦਾਰੇ ਨੂੰ ਨੁਕਸਾਨ ਹੋਊਗਾ, ਉਹ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਧੰਨਵਾਦ ਜੀ।